ਇਹ ਵੀਡੀਓ ਦੇਖ ਕੇ ਤੁਹਾਡੀ ਵੀ ਰੂਹ ਖੁਸ਼ ਹੋ ਜਾਵੇਗੀ। ਜਦੋਂ ਪਿੰਡ ਦਾ ਮੁੰਡਾ ਆਪਣੀ ਮਿਹਨਤ ਕਰਕੇ ਉਸਦੀ ਮਿਹਨਤ ਨੂੰ ਬੂਰ ਮਿਲਿਆ ਤਾਂ ਅੱਜ ਲੈਫਟੀਨੈਂਟ ਬਣ ਕੇ ਆਪਣੇ ਪਿੰਡ ਪਹੁੰਚਿਆ। ਜੀ ਹਾਂ, ਉਸ ਤੋਂ ਬਾਅਦ ਮਾਪਿਆਂ ਨੇ ਵੀ ਸਲੂਟ ਮਾਰ ਕੇ ਉਸ ਦਾ ਸਵਾਗਤ ਕੀਤਾ ਹੈ। ਪੂਰੇ ਪਿੰਡ ਦੇ ਵਿੱਚ ਵਿਆਹ ਵਰਗਾ ਮਾਹੌਲ ਸੀ, ਢੋਲ ਵਜਾਏ ਗਏ, ਨੋਟਾਂ ਦੇ ਹਾਰ ਉਸ ਨੌਜਵਾਨ ਦੇ ਗਲ ਦੇ ਵਿੱਚ ਪਾਏ ਗਏ। ਗੱਲ ਕਰਦੇ ਹਾਂ GURDASPUR ਦੇ ਪਿੰਡ ਦੋਕਾਹਾ ਦੀ, ਜਿੱਥੇ ਬਾਈ ਸਾਲਾਂ ਦਾ ਇਹ ਨੌਜਵਾਨ ਦਿਲਰਾਜ ਆਪਣੀ ਟ੍ਰੇਨਿੰਗ ਖਤਮ ਕਰਨ ਤੋਂ ਬਾਅਦ ਲੈਫਟੀਨੈਂਟ ਬਣ ਕੇ ਆਪਣੇ ਘਰ ਪਹੁੰਚਿਆ, ਆਪਣੇ ਪਿੰਡ ਪਹੁੰਚਿਆ ਤਾਂ ਪਿੰਡ ਵਾਸੀਆਂ ਨੇ ਉਸ ਦਾ ਸ਼ਾਨਦਾਰ ਸਵਾਗਤ ਕੀਤਾ। ਜਿੱਥੇ ਪਿੰਡ ਵਾਲੇ ਤਾਂ ਖੁਸ਼ ਹੀ ਨੇ, ਪਰ ਮਾਪਿਆਂ ਨੇ ਆਪਣੇ ਪੁੱਤ ਨੂੰ ਜਦੋਂ ਆਪਣੀਆਂ ਅੱਖਾਂ ਦੇ ਸਾਹਮਣੇ ਲੈਫਟੀਨੈਂਟ ਬਣਿਆ ਦੇਖਿਆ ਤਾਂ ਕਿਸ ਤਰੀਕੇ ਦੇ ਨਾਲ ਉਸ ਦਾ ਸਵਾਗਤ ਕੀਤਾ, ਇਹ ਵੀਡੀਓ ਤੁਸੀਂ ਬਾਖੂਬੀ ਦੇਖ ਸਕਦੇ ਹੋ, ਜਿਸ ਦੇ ਵਿੱਚ ਇੱਕ ਪਿਓ ਨੂੰ ਆਪਣੇ ਪੁੱਤ ਦੀ ਮਿਹਨਤ ਤੇ ਇੰਨਾ ਕੁ ਫਖਰ ਮਹਿਸੂਸ ਹੋਇਆ ਕਿ ਉਸ ਪਿਓ ਨੇ ਆਪਣੇ ਪੁੱਤ ਨੂੰ ਵਰਦੀ ਦੇ ਵਿੱਚ ਦੇਖ ਕੇ ਸਲੂਟ ਮਾਰ ਦਿੱਤੀ ਤਾਂ ਉਸ ਦੀਆਂ ਮਾਂ ਦੀਆਂ ਅੱਖਾਂ ਵੀ ਭਾਵੁਕ ਹੋ ਗਈਆਂ ਤੇ ਉਸ ਤੋਂ ਬਾਅਦ ਆਪਣੇ ਪੁੱਤ ਨੂੰ ਮਿਲਦੇ ਨੇ ਤੇ ਪੂਰਾ ਪਿੰਡ ਜਿਹੜਾ ਹੈ ਉਹ ਖੁਸ਼ੀ ਦੇ ਵਿੱਚ ਝੂਮ ਉੱਠਦਾ ਤੇ ਢੋਲ ਵਜਾਉਂਦੇ ਨੇ, ਨੋਟਾਂ ਦੇ ਹਾਰ ਪਾ ਕੇ ਇਸ ਦਾ ਵੱਡਾ ਸਵਾਗਤ ਕਰਦੇ ਨੇ। GURDASPUR ਦੇ ਪਿੰਡ ਦੋਕਾਹਾ ਦੀਆਂ ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਕਿ ਬਹੁਤ ਖੁਸ਼ੀ ਮਨਾਈ ਜਾ ਰਹੀ ਹੈ ਤੇ ਉੱਥੇ ਹੀ ਦਲਰਾਜ ਨੇ ਟ੍ਰੇਨਿੰਗ ਪੂਰੀ ਕੀਤੀ, ਲੈਫਟੀਨੈਂਟ ਬਣ ਕੇ ਆਪਣੇ ਪਿੰਡ ਪਹੁੰਚਿਆ, ਜਿਸ ਕਰਕੇ ਉਸ ਨੂੰ ਆਪਣੇ ਆਪ ਤੇ ਕਾਫੀ ਮਾਣ ਮਹਿਸੂਸ ਹੋਇਆ। ਪਰ ਉਹ ਮਾਣ ਉਦੋਂ ਵੱਧ ਗਿਆ ਜਦੋਂ ਪਿਓ ਨੇ ਭਾਵੁਕ ਹੋ ਕੇ ਆਪਣੇ ਪੁੱਤ ਨੂੰ ਦੇਖਿਆ ਤਾਂ ਉਸ ਤੋਂ ਬਾਅਦ ਪਿਓ ਨੇ ਉਸ ਨੂੰ ਸਲੂਟ ਮਾਰੀ ਤੇ ਪੂਰੇ ਪਿੰਡ ਨੇ ਉਸ ਨੌਜਵਾਨ ਦਾ ਸਵਾਗਤ ਕੀਤਾ।
ਹਾਂ, ਡੈਡੀ ਨੂੰ ਸਲੂਟ ਨਹੀਂ ਮਾਰਨਾ। ਹਾਂ, ਚਲੋ ਜੀ। ਹਾਂ
Bluetooth mode. Bluetooth connected.
ਹਾਂ ਹਾਂ ਮੇਰੀ ਤੁਸੀਂ ਕਰੀ ਜਾਓ, ਕੋਈ ਗੱਲ ਨਹੀਂ।
ਹਾਂਜੀ, ਦੇਖੋ ਭਾਈ ਕਿਹੜਾ। ਯੈਸ, ਠੀਕ ਹੈ ਜੀ, ਠੀਕ ਹੈ।
ਫੌਜੀ ਸਾਹਿਬ, ਮੁੰਡੇ ਦੇ ਪਾਪਾ ਜੀ ਆਵੇ ਅੱਗੇ।